12 ਅਪ੍ਰੈਲ ਨੂੰ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਹੋਣ ਵਾਲੇ ਹਨੂਮਾਨ ਉਤਸਵ ਦੇ ਸੰਬੰਧ ਵਿੱਚ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਨੇ ਅਪੀਲ ਕੀਤੀ ਹੈ ਕਿ ਕੋਈ ਵੀ ਸ਼ਰਧਾਲੂ ਕੇਕ ਲੈ ਕੇ ਨਾ ਆਵੇ।
ਜੈ ਸ਼੍ਰੀ ਰਾਮ ਜੀ। ਪਰਸੋਂ ਹਨੂਮਾਨ ਜਨਮੋਤਸਵ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਨਾਲੇ ਮੈਂ ਸਾਰੇ ਭਗਤਾਂ ਨੂੰ ਅਪੀਲ ਕਰਨਾ ਚਾਹੁੰਦਾ, ਕੁਝ ਭਗਤ ਹਨੂਮਾਨ ਜਨਮ ਉਤਸਵ ਦੀ ਬਜਾਏ ਹਨੂਮਾਨ ਜਯੰਤੀ ਕਹਿ ਰਹੇ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਹਨੂਮਾਨ ਜਨਮ ਉਤਸਵ ਹੈਗਾ, ਉਸ ਦਿਨ ਸ਼ਾਮ ਨੂੰ ਵੀ ਇੱਥੇ ਪ੍ਰੋਗਰਾਮ ਹੈ, 24 ਘੰਟੇ ਪ੍ਰੋਗਰਾਮ ਚੱਲਣਗੇ। ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਿਛਲੇ ਕਾਫੀ ਸਾਲਾਂ ਤੋਂ ਅਸੀਂ ਕਹਿ ਰਹੇ ਹਾਂ ਕਿ ਉਸ ਦਿਨ ਇੱਥੇ ਕੇਕ ਨਾ ਲੈ ਕੇ ਆਇਆ ਕਰੋ। ਮੈਂ ਸਾਰੀ ਨਵੀਂ ਪੀੜ੍ਹੀ ਵਧਾਈ ਦੀ ਪਾਤਰ, ਲਗਭਗ ਲੋਕੀ ਬੰਦ ਹੋ ਗਏ ਲਿਆਣੇ, ਪਰ ਕੁਝ ਲੋਕਾਂ ਦਾ ਮੈਂ ਵੇਖਿਆ ਪਿਛਲੇ 2-3 ਸਾਲ, ਜਿਸਲੇ ਇੱਥੋਂ ਸੇਵਾਦਾਰ ਇੱਧਰ ਉੱਧਰ ਹੁੰਦੇ, ਉਹ ਸਾਰੀ ਦਿਹਾੜੀ ਇਹੋ ਹੀ ਮਾਰਤੇ ਹੁੰਦੇ ਕਿ ਜਿੱਲੇ ਇੱਥੋਂ ਲੋਕ ਚਲੇ ਜਾਣ ਤੇ ਅਸੀਂ ਲੈ ਕੇ ਆਈਏ ਸਿਕਿਉਰਿਟੀ ਗਾਰਡ। ਪਰ ਮੇਰੀ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਹਰ ਸਾਲ ਤੁਹਾਨੂੰ ਸਮਝਾਉਣਾ ਪੈਂਦਾ। ਐਤਕੀਂ ਬਿਲਕੁਲ ਸਾਰੇ ਭਗਤਾਂ ਦੀ ਰਾਏ ਜਿਹੜੇ ਇੱਥੇ ਰੋਜ਼ ਇਹ ਐਤਕੀਂ ਜਿਹੜਾ ਲਿਆਏਗਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ।